ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਜੋ ਮੋਪੜ ਦੇ ਉੱਪਰ ਅਸੀਂ ਬੈਠੇ ਆ, ਇਹ ਬੜੇ ਸ਼ੌਂਕ ਨਾਲ ਲਿਆਂਦੀ ਗਈ ਸੀ ਤੇ ਅੱਜ ਵਿਪਤਾ ਦਾ ਕਾਰਨ ਬਣੀ ਹੈ। ਆਮ ਤੌਰ ਤੇ ਇਹ ਕਿਹਾ ਜਾਂਦਾ ਵਾ ਕਿ ਜਦੋਂ ਨਵਾਂ ਕੋਈ ਵੀ ਪ੍ਰੋਡਕਟ ਆਉਂਦਾ ਵਾ ਤੇ ਉਹਦੀ ਮਾਰਕੀਟ ਦੇ ਵਿੱਚ ਦੱਸਿਆ ਜਾਂਦਾ ਕਿ ਇਹਦੇ ਬਹੁਤ ਫਾਇਦੇ ਨੇ ਤੇ ਫਾਇਦਿਆਂ ਦੇ ਨਾਲ ਨੁਕਸਾਨ ਵੀ ਹੈ। ਜੋ ਨੁਕਸਾਨ ਜਿਹੜੇ ਖਰੀਦਦਾਰ ਨੇ ਉਹ ਦੱਸਣਗੇ ਕਿ ਇਹਦੇ 'ਚ ਕੀ ਪ੍ਰੋਬਲਮ ਆਈ ਆ ਤੇ ਕਿਉਂ ਲੌਕ ਆ ਤੇ ਅੱਜ ਤੁਹਾਨੂੰ ਕੀ ਕਾਰਨ ਸੀ, ਕਿਹੜੀ ਕੰਪਨੀ ਦੀ ਇਹ ਮੋਪੜ ਆ, ਇਹ ਸਾਰਾ ਦੱਸੋ ਜੀ ਕੀ ਹੈਗਾ।
ਮੈਂ ਪਰਮਿੰਦਰ ਸਿੰਘ, ਪਿੰਡ ਖੋਖਰ।
ਹਾਂਜੀ।
ਇਹ ਓਇਲਾ ਕੰਪਨੀ ਦੀ ਗ- ਸਕੂਟਰੀ ਆ ਜਿਹੜੀ ਅੱਜ ਨੌ ਦਸ ਦਿਨ ਹੋ ਗਏ ਆ ਰਸਤੇ 'ਚ ਖਰਾਬ ਹੋ ਗਈ, ਬੰਦ ਹੋ ਗਈ ਸੀ।
ਅੱਛਾ ਜੀ।
ਸਟੈਂਡ ਲਾਇਆ ਤੇ ਲਾਕ ਲੱਗ ਗਿਆ, ਮੁੜ ਕੇ ਸਟਾਰਟ ਹੀ ਨਹੀਂ ਹੋਈ, ਨਾ ਚੱਲੀ।
ਠੀਕ ਹੈ ਜੀ।
ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਵੀ ਅਸੀਂ ਪਹਿਲਾਂ ਕਹਿੰਦੇ ਵੀ ਅਸੀਂ ਚੌਵੀਆਂ ਘੰਟਿਆਂ ਦੀ ਸਰਵਿਸ ਕਰਾਂਗੇ। ਇਹਨੂੰ ਮੈਂ ਲੱਦ ਕੇ ਘਰ ਲੈ ਆਇਆ ਹਾਂ। ਨਾ ਇੱਕ ਦਿਨ ਮੁਲਾਜ਼ਮ ਉਹਨਾਂ ਦਾ ਆਇਆ, ਵੇਖ ਕੇ ਤੇ ਕਹਿੰਦਾ ਜੀ ਇਹਨੂੰ ਅੰਮ੍ਰਿਤਸਰ ਜਾਂ ਪਠਾਨਕੋਟ ਖੜਨਾ ਪੈਣਾ ਤੇ ਚੌਵੀਆਂ ਘੰਟਿਆਂ 'ਚ ਅਸੀਂ ਲੈ ਜਾਵਾਂਗੇ।
ਇਹਦਾ ਰੇਟ ਕੀ ਸੀ ਜੀ?
ਇਹਦਾ ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਸੀ ਤੇ ਇਹਨੂੰ ਲਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਤੇ ਲਈ ਨੂੰ ਚਾਰ ਮਹੀਨੇ ਹੋਏ ਆ।
ਤੇ ਚਾਰ ਮਹੀਨੇ ਸਹੀ ਚੱਲਦੀ ਰਹੀ ਕਿ ਜਾਂ?
ਦੋ ਕੁ- ਦੋ ਕੁ ਵਾਰਾਂ ਖਰਾਬ ਕੀਤਾ ਅੱਗੇ ਵੀ, ਹੁਣ ਤੇ ਆ ਦਸ ਦਿਨ ਹੋ ਗਏ ਆ ਤੇ ਬਿਲਕੁਲ ਹੀ ਹੈ ਨਹੀਂ।
ਅੱਛਾ ਜੀ, ਬਿਲਕੁਲ ਨਹੀਂ ਹੈ। ਦੇਖੋ ਜੀ, ਸਾਡੀ ਜਦ ਕੰਪਨੀ ਦੇ ਇੱਕ ਬੰਦੇ ਨਾਲ ਫੋਨ ਤੇ ਗੱਲ ਹੋਈ, ਉਹਨਾਂ ਨੇ ਆਪਣਾ ਨਾਂ ਤਾਂ ਨਹੀਂ ਦੱਸਿਆ, ਪਰ ਉਹ ਕਹਿੰਦੇ ਕਿ ਇਹਨੂੰ ਜਿਹੜਾ ਅਸੀਂ ਮਤਲਬ ਕਿ ਇਹਦੀ ਕੰਪਲੇਨ ਪਾ ਦਿੱਤੀ ਗਈ ਹੈ ਤੇ ਠੀਕ ਹੋਣ ਜਾਏਗੀ, ਤੇ ਕਹਿੰਦੇ ਕਿ ਸੱਤ ਅੱਠ ਦਿਨ ਹੋ ਗਏ ਆ ਜੋ ਉਹਨਾਂ ਨੇ ਦੱਸਿਆ ਕਿ ਹਾਂ ਵੀ ਇੰਨੇ ਦਿਨ ਹੋ ਚੁੱਕੇ ਨੇ ਇਹਨੂੰ ਖਰਾਬ ਹੋਈ ਨੂੰ।
ਤੇ ਮੈਂ
ਸੋ ਗੱਲ ਆਣ ਕੇ ਹੈ ਕਿ ਜਿਹੜਾ ਬੰਦਾ ਪੈਸੇ ਬਚਾਉਣ ਵਾਸਤੇ ਜਦੋਂ ਮੋਪੜ ਲਏਗਾ ਤੇ ਉਹਨੂੰ ਇਹਦੀ ਵਿਪਤਾ ਝੱਲਣੀ ਪਏਗੀ, ਕਿਉਂਕਿ ਦੂਜੇ ਬੰਨੇ ਉਹਨਾਂ ਨੇ ਇਹ ਵੀ ਕਿਹਾ ਕਿ ਹੋ ਸਕਦਾ ਇਹ ਚ ਪਾਣੀ ਨਾ ਕਿਤੇ ਪੈ ਗਿਆ ਹੋਏ। ਕੀ ਕੀ ਤੁਹਾਨੂੰ ਦੱਸਿਆ ਕਿ ਮੀਂਹ ਚ ਨਹੀਂ ਚਲਾਉਣੀ ਜੀ?
ਸਾਨੂੰ ਕੁਝ ਨਹੀਂ ਦੱਸਿਆ ਉਹਨਾਂ।
ਹਾਂਜੀ।
ਇਹ ਦੱਸਿਆ ਵੀ ਚਲਾਓ ਇਹਨੂੰ, ਜਿੱਥੇ ਵੀ ਤੁਹਾਡਾ ਫਾਲਟ ਪਏਗਾ ਮਕੈਨਿਕ ਸਾਡਾ ਉੱਥੇ ਆਣ ਕੇ ਠੀਕ ਕਰਕੇ ਜਾਏਗਾ, ਜਦੋਂ ਵੀ ਫਾਲਟ ਪਏਗਾ ਜਿੱਥੇ ਵੀ।
ਤੇ ਇਹਦੀ ਵਾਰੰਟੀ ਕਿੰਨੀ ਜੀ?
ਵਾਰੰਟੀ ਇਹਦੀ ਅੱਠ ਸਾਲ ਦੀ ਬੈਟਰੀ ਦੀ ਆ, ਬਾਕੀ ਪੰਜ ਸਾਲ ਦੀ ਆ।
ਅੱਠ ਸਾਲ ਦੀ ਬੈਟਰੀ ਦੀ ਵਾਰੰਟੀ ਹੈ ਤੇ ਪੰਜ ਸਾਲ ਦੀ ਪੂਰੀ ਵਾਰੰਟੀ ਹੈਗੀ ਆ। ਪਰ ਜਦ ਬੰਦਾ ਨੌਂ ਦਿਨ ਤੋਂ ਪਰੇਸ਼ਾਨ ਹੋਏ ਤੇ ਉਹਨੂੰ ਸਹੀ ਤਰੀਕੇ ਨਾਲ ਨਾ ਸਮਝਾਇਆ ਜਾਏ ਤੇ ਉਹ ਦੁਖੀ ਹੋ ਕੇ ਕੁਛ ਨਾ ਕੁਛ ਕਰੇਗਾ। ਜੇ ਇਨ ਫਿਊਚਰ ਇਹ ਨਹੀਂ ਠੀਕ ਕਰਦੇ ਫਿਰ ਕੀ ਕਰੋਗੇ ਜੀ?
ਫੇਰ ਕਰਨਾ ਕੀ ਹੈ ਵੀ ਉਹਨਾਂ ਏਜੰਸੀ ਦੇ ਸਾਹਮਣੇ ਖੜ ਕੇ ਅੱਗ ਲਾ ਦਾਂਗੇ, ਹੋਰ ਕੀ ਕਰਨਾ ਫਿਰ ਅਸੀਂ।
ਤੇ ਤੁਹਾਡਾ ਨੁਕਸਾਨ ਤੇ ਹੋਏਗਾ ਜੀ।
ਨੁਕਸਾਨ ਤੇ ਹੋਣਾ ਹੀ ਹੋਣਾ ਵਾ, ਫਿਰ ਆਪੇ ਉਹ ਦੇਖਣਗੇ ਕੀ ਬਣਦਾ ਕੀ ਨਹੀਂ।
ਹਾਂ, ਵੇਖੋ ਇੰਨੇ ਦੁਖੀ ਨੇ ਕਿ ਉਹ ਕਹਿੰਦੇ ਕਿ ਜੇ ਮੇਰਾ ਇਹ ਚੰਗੀ ਤਰ੍ਹਾਂ ਹੱਲ ਨਹੀਂ ਕਰਨਗੇ ਤੇ ਮੈਂ ਇਹਨੂੰ ਅੱਗ ਵੀ ਲਾਉਣ ਨੂੰ ਤਿਆਰ ਹਾਂ, ਕਿਉਂਕਿ ਇੱਕ ਬੰਦੇ ਨੇ ਇਹਨਾਂ ਨੇ ਪੈਸੇ ਬਚਾਉਣ ਵਾਸਤੇ ਸੋਚਿਆ ਸੀ ਕਿ ਅੱਠ ਸਾਲ ਪਤਾ ਨਹੀਂ ਕਿੰਨੇ ਕਿ ਇਹਨਾਂ ਦੇ ਪੈਸੇ ਹੋ ਜਾਣ, ਬਚ ਜਾਣਗੇ, ਪਰ ਦੂਜੇ ਪਾਸੇ ਅੱਜ ਦੇਖਿਆ ਜਾਏ ਤੇ ਇੱਕ ਤੇ ਪੈਸੇ ਵੀ ਨਹੀਂ ਬਚੇ, ਦੂਜੇ ਬੰਨੇ ਇਹਨਾਂ ਨੇ ਪੈਸੇ ਦੇ ਕੇ ਇੱਕ ਬਿਪਤਾ ਮੁੱਲ ਲੈ ਲਈ।
ਬਿਪਤਾ ਮੁੱਲ ਲਈ।
ਤੇ ਜਿਵੇਂ ਇਹ ਬੰਦ ਹੋ ਗਈ ਸੀ, ਲੌਕ ਹੋ ਗਈ ਸੀ, ਜੇ ਚੱਲਦੀ ਲੌਕ ਹੋ ਜਾਏ ਇਵੇਂ ਤੇ ਇਹ ਕੋਈ ਨਾ ਕੋਈ ਹਾਦਸਾ ਵੀ ਦੇ ਸਕਦੀ। ਇਹਦੇ ਇਹਦੇ ਸਬੰਧ ਵਿੱਚ ਸੰਬੰਧਿਤ ਜਿਹੜੀ ਕੰਪਨੀ ਆ ਉਹਨਾਂ ਦੇ ਜਿਹੜੇ ਟੈਕਨੀਕਲ ਬੰਦੇ ਉਹਨਾਂ ਨਾਲ ਗੱਲ ਕਰਕੇ ਦੱਸਿਆ ਜਾਏਗਾ ਕਿ ਇਹਦੇ 'ਚ ਕੀ ਪ੍ਰੋਬਲਮ ਸੀ ਜਿਸ ਤਰ੍ਹਾਂ ਇਹ ਲੌਕ ਹੋਈ ਆ, ਇਨ ਫਿਊਚਰ ਜੇ ਚੱਲਦੀ ਕਿਤੇ ਲੌਕ ਹੋ ਜੇ ਤੇ ਕੀ ਇਹ ਐਕਸੀਡੈਂਟ ਨੂੰ ਸੱਦਾ ਨਹੀਂ ਦੇਗੀ। ਸੋ ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਏਗੀ ਤੇ ਜੋ ਉਹਨਾਂ ਦੇ ਵਿਚਾਰ ਹੋਣਗੇ ਉਹ ਵੀ ਤੁਹਾਨੂੰ ਦੱਸੇ ਜਾਣਗੇ। ਸੋ ਦੇਖਦੇ ਰਹੋ Maska chaska Times Gurdaspur.